ਨਾਟਕ ਗੁਰਦਿਆਲ ਦਲਾਲ ਦੀ ਕਹਾਣੀ ਤੇ ਆਧਾਰਿਤ ਲੋਕ ਕਲਾ ਮੰਚ ਜੀਰਾ ਵੱਲੋਂ ਨਾਟਕ ਅੰਨ੍ਹੀ ਗਲੀ ਦੇ ਮੋੜ ਤੇ।
ਹਾਏ ਹਾਏ ਤੇਰਾ ਰੰਗ ਗੁਲਾਬੀ, ਮਰ ਗਏ ਤੇਰੀ ਅੱਖ ਸ਼ਰਾਬੀ। ਹਾਏ ਹਾਏ ਤੇਰਾ ਰੰਗ ਗੁਲਾਬੀ, ਮਰ ਗਏ ਤੇਰੀ ਅੱਖ ਸ਼ਰਾਬੀ। ਕੱਢ ਕੇ ਲੈ ਗਈ ਕਾਲਜਾ, ਕੱਢ ਕੇ ਲੈ ਗਈ ਕਾਲਜਾ, ਅੜੀਏ ਰੁੱਗ ਭਰ ਕੇ ਨੀ, ਅਧੀਏ ਦਾ ਨਸ਼ਾ ਚੜ੍ਹ ਗਿਆ, ਦਰਸ਼ਨ ਤੇਰੇ ਕਰਕੇ ਨੀ, ਅਧੀਏ ਦਾ ਨਸ਼ਾ ਚੜ੍ਹ ਗਿਆ, ਦਰਸ਼ਨ।
ਕਮਲਾ ਤਾਂ ਨਹੀਂ ਹੋ ਗਿਆ? ਕਿਵੇਂ ਭੇਡੂ ਵਾਂਗੂ ਸਿਰ ਮਾਰੀ ਜਾਂਦਾ?
Oh Mom, you are so desi. ਮੈਂ ਤਾਂ ਆਪਣੇ ਆਪ ਨੂੰ ਗਾਣਿਆਂ ਜੋੜ ਕੇ ਅੰਬਰੀ ਉੱਡਿਆ ਫੀਲ ਕਰ ਰਿਹਾ ਸੀ ਤੇ ਤੁਸੀਂ ਮੇਰਾ ਸਾਰਾ ਮੂਡ ਬ੍ਰੇਕ ਕਰ ਦਿੱਤਾ।
ਵੇ ਜਿਹੜੇ ਗੀਤ ਤੂੰ ਸੁਣ ਰਿਹਾ ਸੀ ਨਾ, ਇਹ ਅੰਬਰੀ ਉਡਾਰੀਆਂ ਲਾਉਣ ਵਾਲੇ ਨਹੀਂ, ਧਰਤੀ 'ਚ ਗਰਕ ਜਾਣ ਵਾਲੇ ਐ। ਨਾਲੇ ਤੂੰ ਭੁੱਲ ਗਿਆ ਆ ਤੇਰੀ ਭੈਣ ਘਰ 'ਚ ਐ।
ਓ ਮਮ, ਜੇ ਭੈਣ ਘਰ 'ਚ ਤੇ ਮੈਂ ਆਪਣੀ ਇੰਜੋਇਮੈਂਟ ਤੇ ਫੁੱਲ ਸਟਾਪ ਲਾ ਦਾਂ। ਤੁਸੀਂ ਕੀ ਕਰ ਰਹੇ ਹੋ, ਭੈਣ ਕੀ ਕਰ ਰਹੀ ਹੈ, I don't care, Mom, I don't care.
ਵੇ ਤੇਰੇ ਲਈ ਤਾਂ ਸਾਰਾ ਕੁਝ don't care ਹੋ ਗਿਆ ਤੇਰੇ ਪਾਪਾ ਦੀ ਮੌਤ ਤੋਂ।
ਓ ਮਮ, ਐਵੇਂ ਨਾ ਮਰਿਆ ਨਹੀਂ ਰੋਈ ਜਾਇਆ ਕਰੋ। ਨਾਲੇ ਤੁਹਾਨੂੰ ਪਤਾ ਨਹੀਂਗਾ ਵੀ ਅੱਜ ਕੱਲ ਉਹ ਜ਼ਮਾਨੇ ਨਹੀਂ ਰਹੇ ਵੀ ਐਵੇਂ ਮਰਿਆ ਪਿੱਛੇ ਰੋਈ ਜਾਓ। ਅੱਗੇ ਦੀ ਸੋਚੋ ਮਮ, ਅੱਗੇ ਦੀ।
ਅਲੀ, ਚੁੱਪ ਕਰ ਜਾ। ਆਪਣੇ ਪਾਪਾ ਬਾਰੇ ਏਦਾਂ ਗੱਲ ਕਰੀਦੀ ਐ? ਵੇ ਕਿਤੇ ਤੂੰ ਕੁਝ ਖਾਧਾ ਤਾਂ ਨਹੀਂ ਹੋਇਆ?
ਆਹੋ, ਖਾਧੀਆਂ ਤੁਹਾਡੀਆਂ ਆਲੂ ਵਾਲੀਆਂ ਪਰੌਂਠੀਆਂ। ਨਾ ਕੋਈ ਇੰਨਾ ਘਿਓ ਪਾਉਂਦਾ ਹੁੰਦਾ ਵਿੱਚ ਉਹਨਾਂ ਦੇ?
ਪੁੱਤ।
ਮਾਤਾ, ਮੈਂ ਨਾ ਆਪਣੇ ਯਾਰਾਂ ਦੋਸਤਾਂ ਨਾਲ ਬਾਹਰ ਘੁੰਮਣ ਜਾ ਰਿਹਾ ਕਸੌਲੀ, ਤੁਸੀਂ ਮੇਰੇ ਨਾ ਕੱਪੜੇ ਪੈਕ ਕਰ ਦਿਓ।
ਠੀਕ ਹੈ।
ਹਾਂ, ਤੇ ਮੋਮ, ਨਾਲੇ ਨਾ ਮੈਨੂੰ 10,000 ਰੁਪਇਆ ਚਾਹੀਦਾ ਸੀ।
10,000 ਰੁਪਿਆ? ਕੀ ਕਰਨਾ ਤੂੰ 10,000 ਰੁਪਿਆ?
ਕਸੌਲੀ ਦੇ ਭਿਖਾਰੀਆਂ ਨੂੰ ਵੰਡਣਾ। ਉਹੀ ਬੇਵਕੂਫਾਂ ਵਾਲੀਆਂ ਗੱਲਾਂ।
ਮੈਨੂੰ ਹਜੇ ਤਨਖਾਹ ਨਹੀਂ ਮਿਲੀ, ਤੂੰ ਐ ਕਰ 2000 ਨਾਲ ਸਾਰ ਲਾ।
ਨਾ ਤੁਹਾਨੂੰ ਕਦੇ ਤਨਖਾਹ ਵੀ ਮਿਲੀ ਵੀ ਆ? ਜਦੋਂ ਪੁੱਛ ਲੋ, ਅਖੇ ਮੈਨੂੰ ਤਨਖਾਹ ਨਹੀਂ ਮਿਲੀ।
ਤਾਂ ਫਿਰ ਮੈਂ ਝੂਠ ਬੋਲਦੀ ਆ? ਤੇਰੇ ਪਾਪਾ ਦੀ ਮੌਤ ਤੋਂ ਬਾਅਦ ਸਾਰੇ ਘਰ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਪੈ ਗਈ। ਤੇਰੀ ਪੜ੍ਹਾਈ ਦਾ ਖਰਚਾ, ਵਰਸ਼ਾ ਦੀ ਪੜ੍ਹਾਈ ਦਾ ਖਰਚਾ, ਹੱਥ ਘੁੱਟ-ਘੁੱਟ ਕੇ ਗੁਜ਼ਾਰਾ ਕਰਦੀ ਆਂ ਕਿ ਆਪਦੇ ਬੱਚਿਆਂ ਨੂੰ ਖੁਸ਼ ਰੱਖ ਸਕਾਂ।
ਉਹ ਬੱਚਿਆਂ ਨੂੰ ਖੁਸ਼ ਰੱਖਣਾ ਵੀ ਤਾਂ ਤੁਹਾਡੀ ਜ਼ਿੰਮੇਵਾਰੀ ਹੈ ਨਾ ਮੋਮ। ਪਤਾ ਨਹੀਂ ਕਿਹੋ ਜਿਹੇ ਨੰਗ ਘਰੇ ਸੁੱਟਤਾ ਰੱਬ ਨੇ। ਨਾਲ ਦੇ ਜਵਾਕ 25-25 ਹਜ਼ਾਰ ਰੁਪਇਆ ਚੱਕੀ ਫਿਰਦੇ ਆ ਤੇ ਇਹਨਾਂ ਨੂੰ 10,000 ਦੇਣ ਲੱਗੇ ਨੂੰ ਮੌਤ ਪਈ ਜਾਂਦੀ ਹੈ।
ਐ ਤਾਂ ਫਿਰ ਗੁਜ਼ਾਰਾ ਨਹੀਂ ਹੋਣਾ, ਆਪਣੇ ਬਰਾਬਰ ਦੇ ਮੁੰਡਿਆਂ ਨਾਲ ਯਾਰੀ ਲਾ।
ਫਿਰ ਜਵਾਸੀ ਨਾ ਜਾ ਕੇ ਝੁੱਗੀ ਵਾਲਿਆਂ ਕੋਲ।
ਝੁੱਗੀਆਂ ਵਿੱਚ ਵੀ ਤਾਂ ਬੰਦੇ ਹੀ ਰਹਿੰਦੇ ਆ।
ਰਹਿਣ ਲੱਗ ਜਾਂਦਾ ਉੱਥੇ ਹੀ ਮੈਂ। ਮੋਮ, ਤੁਸੀਂ ਕਿਉਂ ਨਹੀਂ ਸਮਝਦੇ? ਜੇ ਮੈਂ ਅਮੀਰ ਮੁੰਡਿਆਂ ਨਾਲ ਬੈਠਾ ਉੱਠਾਂਗਾ ਨਹੀਂ ਤਾਂ ਵੱਡਾ ਆਦਮੀ ਕਿਵੇਂ ਬਣਾਂਗਾ? ਤੁਸੀਂ ਦੇਖਿਓ ਮੋਮ, ਮੇਰੇ ਕੋਲ ਇੱਕ ਦਿਨ ਆਪਣੀ ਕਾਰ ਹੋਵੇਗੀ, ਏਸੀ ਦਫ਼ਤਰ ਹੋਵੇਗਾ, ਜਿੱਥੇ 15-20 ਕੁੜੀਆਂ ਕੰਪਿਊਟਰ ਤੇ ਕੰਮ ਕਰਨਗੀਆਂ ਤੇ ਜਦੋਂ ਮੈਂ ਆਫਿਸ ਦੇ ਮੇਨ ਗੇਟ ਤੇ ਜਾਵਾਂਗਾ, ਉਹ ਮੈਨੂੰ ਕਹਿਣਗੀਆਂ, "Welcome sir, good morning sir," ਤੇ ਮੈਂ ਉਹਨਾਂ ਨੂੰ ਫਲਾਈਂਗ ਕਿਸ ਕਰਦਾ ਹੋਇਆ ਆਪਣੇ ਕੈਬਿਨ ਵਿੱਚ ਚਲਾ ਜਾਵਾਂਗਾ ਤੇ ਉੱਥੇ ਮੇਰੀ ਪਰਸਨਲ ਸੈਕਟਰੀ ਮੇਰੇ
ਅਨਿਲ, ਬਸ ਕਰ ਜਾ। ਸ਼ਰਮ ਹਯਾ ਵੇਚ ਆਇਆ ਕਿਤੇ।
ਮੌਮ, ਵੱਡਾ ਆਦਮੀ ਬਣਨ ਲਈ ਮੈਂ ਕੁਝ ਵੀ ਵੇਚ ਸਕਦਾ।
ਤਾਂ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਵੇਚ ਦੇ।
ਹਾਂ ਮੌਮ, ਤੁਸੀਂ ਗੁੱਸੇ ਵਿੱਚ ਕਿੰਨੇ ਸੋਹਣੇ ਲੱਗਦੇ ਹੋ। ਸੱਚ ਮੰਨਿਓ, ਮੇਰੇ ਕਿਸੇ ਵੀ ਦੋਸਤ ਦੀ ਮੌਮ ਤੁਹਾਡੇ ਜਿੰਨੇ ਸੋਹਣੇ ਨਹੀਂ।
ਚੱਲ ਕਮਲਾ ਜਾਣਾ ਹੋਵੇ ਤਾਂ, ਤੈਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ।
ਮੈਂ ਤਾਂ ਤੁਹਾਨੂੰ ਕਿਹਾ ਮੌਮ, ਰੱਖੋ ਮੇਰੇ ਹੱਥ ਤੇ 40-50 ਲੱਖ ਰੁਪਈਆ, ਦਵਾਂ ਕਿਸੇ ਏਜੰਟ ਨੂੰ ਤਾਂ ਫਿਰ ਅਮਰੀਕਾ।
ਸਾਨੂੰ ਮਾਵਾਂ ਧੀਆਂ ਨੂੰ ਕੱਲਿਆਂ ਛੱਡ ਕੇ ਅਮਰੀਕਾ ਜਾ ਕੇ ਐਸ਼ਾਂ ਕਰਨ ਦੀਆਂ ਗੱਲਾਂ ਕਰ ਰਿਹਾ। ਨੱਚ ਜੰਮਿਆ ਸੀ ਤੂੰ।
ਓ ਮੌਮ।
ਉਦੋਂ ਹੋਊਗੀ ਜਦੋਂ ਇਹਦੀ ਭੈਣ ਵਰਸ਼ਾ ਮੇਰੀ ਗੱਡੀ ਦੀ ਖੱਬੀ ਸੀਟ ਤੇ ਹੋਊਗੀ। ਹਾਏ, ਉਦੋਂ ਆਊਗਾ ਦਿਲ ਨੂੰ ਸਕੂਨ।
ਕੀ ਗੱਲ ਬਈ, ਕੱਲਾ ਹੀ ਗੱਲਾਂ ਕਰੀ ਜਾਂਦਾ?
ਉਹ ਨਹੀਂ ਨਹੀਂ, ਕੋਈ ਨਹੀਂ ਬਾਈ, ਬਸ ਤੇਰੇ ਬਾਰੇ ਗੱਲਾਂ ਕਰਦਾ ਸੀ। ਚੱਲ ਚੱਲੀਏ, ਤੂੰ ਤੇ ਬਾਈ ਲੇਟ ਹੀ ਬਹੁਤ ਕਰਾਤਾ।
ਚੱਲ ਬਾਈ, ਹਾਂ, ਚੱਲ ਚੱਲ ਚੱਲੀਏ।
ਅਨਿਲ ਦੇ ਕਸੌਲੀ।
ਹੈਲੋ।
ਕਸੌਲੀ ਤੋਂ ਪਰਤਣ ਤੋਂ ਬਾਅਦ।
ਹਾਂ ਹਾਂ ਬਾਈ ਵਿੱਕੀ, ਕੀ ਹਾਲ ਬਾਈ? ਮੈਂ ਕਿਹਾ ਵਧੀਆ ਬਾਈ। ਹਾਂ ਹਾਂ ਬਾਈ। ਬਾਈ ਤੂੰ ਨਾ ਬਾਈ ਮੇਰਾ ਪੱਕਾ ਯਾਰ ਆ ਬਾਈ। ਤੂੰ ਨਾ ਪਿਛਲੇ 3 ਦਿਨਾਂ ਤੋਂ ਬਾਈ ਮੇਰਾ 1 ਰੁਪਿਆ ਖਰਚ ਨਹੀਂ ਹੋਣ ਦਿੱਤਾ ਬਾਈ। ਤੂੰ ਨਹੀਂ ਜਾਣਦਾ ਬਾਈ, ਆ ਜਿਹੜਾ ਮੇਰੇ ਕੋਲੇ 2-3 ਹਜ਼ਾਰ ਰੁਪਿਆ ਨਾ, ਇਹਦੇ ਨਾਲ ਤਾਂ ਮੈਂ ਕਈ ਦਿਨ ਕੱਢ ਲੈਣੇ ਆ। ਹਾਂ ਬਾਈ, ਆ ਬਸ ਹੁਣੇ ਹੁਣੇ ਚਿੱਟੇ ਦੀਆਂ ਦੋ ਲਾਈਨਾਂ ਲਾਈਆਂ ਤੇ ਕੈਪਸੂਲ ਖਾਧੇ ਆ ਬਈ। ਸੂਈ ਜਮਾ 80 ਤੇ ਹੋਈ ਪਈ ਆ ਬਈ, ਨਜ਼ਾਰੇ ਆਈ ਜਾਂਦੇ ਬਈ। ਹਾਂ ਬਈ, ਮੋਮ ਬਈ, ਮੋਮ ਬਈ ਦਫ਼ਤਰ ਗਏ ਹੋਏ ਆ, 5 ਵਜੇ ਤੋਂ ਪਹਿਲਾਂ ਉਹ ਨਹੀਂ ਆਉਂਦੇ। ਤੇ my dear sister ਵਰਸ਼ਾ, ਕੀ ਕਿਹਾ ਬਈ? ਵਰਸ਼ਾ ਤੇਰੇ ਨਾਲ ਆ ਬਈ? ਗੁੱਡ ਵਿੱਕੀ, ਗੁੱਡ। ਵਿੱਕੀ, ਤੁਸੀਂ ਦੋਵੇਂ ਨਾ ਪੂਰਾ ਇੰਜੋਏ ਕਰੋ ਬਾਈ, ਤੁਹਾਨੂੰ ਕੋਈ ਨਹੀਂ ਰੋਕਦਾ। ਜਿੰਨਾ ਚਿਰ ਮੈਂ ਹੈਗਾ ਨਾ ਬਾਈ, ਤੂੰ ਪਰਵਾਹ ਨਾ ਕਰ, ਮਾਤਾ ਦੀ ਟੈਨਸ਼ਨ ਨਹੀਂ ਲੈਣੀ, ਉਹਨੂੰ ਮੈਂ ਆਪੇ ਸਮਝਾ ਦੂੰ। ਬਸ ਤੂੰ ਮੇਰੇ ਨਸ਼ੇ ਪੱਤੇ ਦਾ ਖਿਆਲ ਰੱਖੀਂ, ਠੀਕ ਆ ਬਾਈ? ਹਾਂ ਹਾਂ ਬਾਈ, ਠੀਕ ਹੈ।
ਤਾਂ ਕਿੰਨੀ ਫਿਕਰ ਹੁੰਦੀ ਸੀ ਤੇਰੀ।
ਉਹ ਫੋਨ ਕਿੱਥੋਂ ਕਰਦਾ ਤੁਹਾਨੂੰ, ਪੈਸੇ ਤਾਂ ਮੇਰੇ ਕੋਲ ਹੈਗੇ ਨਹੀਂ ਸੀ।
ਵੇ, ਤੇਰੀ ਜ਼ੁਬਾਨ ਕਿਉਂ ਥਥਲਾਉਂਦੀ ਪਈ ਆ? ਕਿਤੇ ਤੂੰ ਕੁਝ ਖਾਧਾ ਤਾਂ ਨਹੀਂ
ਨਹੀਂ ਨਹੀਂ ਨਹੀਂ ਮਮ, ਉਹ ਆ ਪੈਪਸੀ ਪੀਤੀ ਆ ਨਾ ਮਮ, ਇਹਦੇ ਨਾਲ ਜ਼ਬਾਨ ਤਾਲੂ ਨਾਲ ਲੱਗੀ ਜਾਂਦੀ ਆ।
ਵੇ ਮੈਂ ਤਾਂ ਡਰ ਹੀ ਗਈ ਸੀ। ਚੱਲ ਐ ਕਰ ਪੁੱਤ, ਤੂੰ ਥੱਕਿਆ ਹੋਏਗਾ, ਤੂੰ ਅੰਦਰ ਜਾ ਕੇ ਸੌਂ ਜਾ। ਮੈਂ ਤੇਰੇ ਕੱਪੜੇ ਕੱਢ ਕੇ ਧੋ ਦੇਵਾਂ, ਮੈਲੇ ਹੋਣਗੇ। ਜਾ ਸੌਂ ਜਾ।
ਠੀਕ ਹੈ ਮਮ, ਤੁਸੀਂ ਕੱਪੜੇ ਸੰਭਾਲੋ। ਠੀਕ ਹੈ। ਨਹੀਂ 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 ਮਮ, ਇਹ ਤਾਂ ਢਿੱਡ ਪੀੜ ਦੀਆਂ ਗੋਲੀਆਂ ਮਮ। ਉਹ ਬਾਹਰ ਗਿਆ ਸੀ ਨਾ, ਉੱਥੇ ਨਾ ਰੋਟੀ ਪਾਣੀ ਨਹੀਂ ਪਚਿਆ।
ਮੈਨੂੰ ਮੇਰੇ ਕੁਲੀਗ ਨੇ ਦੱਸਿਆ ਸੀ, ਉਹਦੇ ਮੁੰਡੇ ਦੀ ਜੇਬ ਚੋਂ ਵੀ ਆਹੀ ਨਸ਼ੇ ਵਾਲੀਆਂ ਗੋਲੀਆਂ ਦਾ ਪੱਤਾ ਨਿਕਲਿਆ। ਸੱਚੋ ਸੱਚ ਦੱਸ ਦੇ ਨੀਲ, ਕਦੋਂ ਤੋਂ ਖਾਨਾ ਗੋਲੀਆਂ? ਸੱਚੋ ਸੱਚ ਦੱਸ ਦੇ ਨੀਲ।
ਉਹ ਮਮ, ਉਹ ਕਦੇ ਉਹ ਦੋਸਤ ਦੇ ਦਿੰਦੇ ਆ ਨਾ, ਉਦੋਂ ਖਾ ਲੈਣਾ ਸਿਰਫ।
ਵੇ ਯਾਰਾਂ ਮਿੱਤਰਾਂ ਦੇ ਹੱਥੋਂ ਜ਼ਹਿਰ ਵੀ ਖਾ ਲੇਗਾ। ਬੋਲ ਨੀਲ, ਕਦੋਂ ਤੋਂ ਖਾਨਾ ਗੋਲੀਆਂ?
ਉਹ
ਜਾਂਚ ਤੂੰ ਹੈ ਨੀ ਜਾਂ ਮੈਂ ਹੈ ਨੀ, ਬੋਲ ਦੇ।
ਮਮ, ਮਮ, ਅੱਜ ਤਾਂ ਇੱਕ ਹੀ ਗੋਲੀ ਖਾਧੀ ਆ ਮਮ।
ਵੇ ਬੋਲਿਆ ਤੇਥੋਂ ਜਾਂਦਾ ਨੀ। ਆ ਡੇਲੇ ਤੇਰੇ ਬਾਹਰ ਆਉਂਦੇ ਤੇ ਮੈਨੂੰ ਕਹਿੰਦਾ ਇੱਕ ਹੀ ਗੋਲੀ ਖਾਧੀ ਆ। ਅਨਿਲ, ਕਿਹੜੇ ਰਾਹ ਤੁਰ ਪਿਆ ਤੂੰ ਪੁੱਤ? ਹੈਲੋ, ਹਾਂਜੀ ਸਰ, ਹਾਂਜੀ, ਮੈਂ ਅਨਿਲ ਦੀ ਮੰਮਾ ਬੋਲ ਰਹੀ ਹਾਂ। ਕੀ ਸਰ? ਨਹੀਂ ਸਰ, ਜ਼ਰੂਰ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਣੀ। ਨਹੀਂ ਸਰ, ਫੀਸ ਤਾਂ ਮੈਂ ਆਪ ਦਿੰਦੀ ਰਹੀ ਹਾਂ ਸਰ। ਹੈਲੋ, ਮੇਰੀ ਗੱਲ ਤਾਂ ਸੁਣੋ। Hello, hello sir, hello, hello, hello.
ਕੀ ਹੋਇਆ ਮਮ? ਮੈਂ ਪਾਗਲ ਹੋ ਗਿਆ ਮਮ?
ਹਾਂ, ਪਾਗਲ ਹੋ ਗਈ ਹਾਂ ਮੈਂ। ਤੇ ਮੈਂ ਤੈਨੂੰ ਇੱਕ ਮਹੀਨੇ ਤੋਂ ਪੈਸੇ ਦੇ ਦੇ ਭੇਜਦੀ ਰਹੀ। ਕੀ ਕਰਦਾ ਰਿਹਾ ਤੂੰ ਉਹਨਾਂ ਪੈਸਿਆਂ ਦਾ?
ਉਹਨਾਂ ਪੈਸਿਆਂ ਦਾ ਮਮ, ਉਹ ਤਾਂ ਮਮ ਮੈਂ ਕਾਲਜ ਜਾਂਦਾ ਸੀ, ਪੜ੍ਹਾਈ ਕਰਦਾ ਸੀਗਾ।
ਤੇਰੇ ਕੋਲ ਜਾਣ ਦਾ ਫੋਨ ਸੀ, ਨਾਂ ਕੱਟਤਾ ਉਹਨਾਂ ਨੇ ਤੇਰਾ।
ਨਾਂ ਕੱਟਤਾ? ਮੇਰਾ ਨਾਂ ਕੱਟਤਾ? ਮਮ, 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 ਤੁਸੀਂ ਮੈਨੂੰ ਨਾ ਮਾਫ ਕਰ ਦਿਓ ਮਮ, ਪਲੀਜ਼ ਮਮ। ਮਮ, ਤੁਸੀਂ ਨਾ ਮੇਰੀ ਦੁਬਾਰਾ ਐਡਮਿਸ਼ਨ ਕਰਾ ਦਿਓ ਮਮ। ਮਮ, ਮੈਂ ਖੂਬ ਪੜ੍ਹਾਂਗਾ ਮਮ, ਮੇਰੇ ਤੋਂ ਗਲਤੀ ਹੋ ਗਈ ਮਮ, ਪਲੀਜ਼ ਮਮ।
ਵੇ ਮੈਂ ਏਡੇ ਏਡੇ ਵੱਡੇ ਸੁਪਨੇ ਸਜਾਉਂਦੀ ਰਹੀ ਕਿ ਮੇਰਾ ਪੁੱਤ ਪੜ੍ਹ ਲਿਖ ਕੇ ਵੱਡਾ ਅਫਸਰ ਬਣੇਗਾ। ਇਹੋ ਜਿਹੀ ਹਾਲਤ ਵਿੱਚ, ਇਹੋ ਜਿਹੀ ਹਾਲਤ ਵਿੱਚ ਕਿੱਥੋਂ ਕਰ ਲੇਗਾ ਪੜ੍ਹਾਈਆਂ? ਕਿੱਥੋਂ ਕਰ ਲੇਗਾ ਪੜ੍ਹਾਈਆਂ ਤੂੰ ਅਨਿਲ? ਕਿੱਥੋਂ ਕਰ ਲੇਗਾ ਪੜ੍ਹਾਈਆਂ?
ਉਹ ਮੋਮ, ਹੁਣ ਇੱਥੇ ਖੜ ਕੇ ਵੈਣ ਜਿਹੀ ਨਾ ਪਾਓ, ਆਪਦਾ ਕੰਮ ਕਰੋ, ਚੱਲ।
ਫੋਨ ਆ ਗਿਆ, ਪਤਾ ਨਹੀਂ ਕਿੰਦਾ ਫੋਨ ਆ ਗਿਆ। ਹੈਲੋ, ਹਾਂ ਵਰਸ਼ਾ ਪੁੱਤ, ਪੁੱਤ ਕਿੱਥੇ ਰਹਿ ਗਈ ਤੂੰ? ਇੰਨਾ ਹਨੇਰਾ ਹੋ ਗਿਆ, ਘਰੇ ਆ ਜਾ ਪੁੱਤ। ਕੀ? ਕੀ ਬਕਵਾਸ ਕਰਦੀ ਪਈ ਐ? ਵਰਸ਼ਾ, ਵਰਸ਼ਾ, ਮੇਰੀ ਗੱਲ ਤਾਂ ਸੁਣ ਪੁੱਤ, ਆਪਾਂ ਬਹਿ ਕੇ ਫੈਸਲਾ ਕਰ ਲੈਂਦੇ ਆ। ਤੂੰ ਜਿਵੇਂ ਕਹੇਂਗੀ ਪੁੱਤ, ਆਪਾਂ ਉਵੇਂ ਕਰ ਲੈਂਦੇ। ਹੈਲੋ ਵਰਸ਼ਾ, ਹੈਲੋ ਪੁੱਤ, ਮੇਰੀ ਗੱਲ ਤਾਂ ਸੁਣ ਵਰਸ਼ਾ। ਹੈਲੋ, ਹੈਲੋ। ਫੋਨ ਕੱਟਤਾ।
ਕੀ ਹੋਇਆ ਮੋਮ? ਵਰਸ਼ਾ ਦਾ ਫੋਨ ਸੀ?
ਹਾਂ, ਵਰਸ਼ਾ ਸਾਡਾ ਮੂੰਹ ਕਾਲਾ ਕਰਕੇ ਵਿੱਕੀ ਨਾਲ ਭੱਜ ਗਈ ਹੈ।
ਮੇਰੇ ਦੋਸਤ ਵਿੱਕੀ ਨਾਲ?
ਹਾਂ, ਤੇਰੇ ਦੋਸਤ ਵਿੱਕੀ ਨਾਲ। ਕਹਿੰਦੀ ਹੈ ਕਿ ਘਰ ਚੋਂ ਸਾਰੇ ਗਹਿਣੇ ਲੈ ਆਈ ਹੈ। ਜੇ ਤੁਸੀਂ ਪੁਲਿਸ ਥਾਣੇ ਜਾਵੋਗੇ ਤਾਂ ਤੁਹਾਡੀ ਬੇਇੱਜ਼ਤੀ ਹੋਊ, ਮੇਰਾ ਕੁਝ ਨਹੀਂ ਜਾਣਾ।
ਮੋਮ, ਤੁਸੀਂ ਨਹੀਂ ਜਾਣਦੇ ਵਰਸ਼ਾ ਨੇ ਕਿੱਡੀ ਵੱਡੀ ਗੇਮ ਖੇਡੀ ਹੈ ਮੋਮ। ਵਿੱਕੀ ਬਹੁਤ ਅਮੀਰ ਮੁੰਡਾ ਹੈ ਮੋਮ, ਬਹੁਤ ਅਮੀਰ, ਬਹੁਤ ਬੈਂਕ ਬੈਲੈਂਸ ਹੈ ਉਸ ਕੋਲ।
ਵਿੱਕੀ ਕੋਲ ਪੈਸਾ ਤਾਂ ਹੈ, ਪਰ ਇੱਜ਼ਤ?
ਇੱਜ਼ਤ? ਕੀ ਮਤਲਬ ਤੁਹਾਡਾ?
ਵਿੱਕੀ ਉਹੀ ਮੁੰਡਾ ਹੈ ਨਾ ਜਿਹੜਾ ਆਪਣੀ ਫੈਕਟਰੀ ਵਿੱਚ ਕੁੜੀਆਂ ਨਾਲ ਮੂੰਹ ਕਾਲਾ ਕਰਦਾ ਫੜਿਆ ਗਿਆ।
ਓ ਮਾਈ ਬੈਕਵਰਡ ਮਮ, ਇਹ ਤਾਂ ਅਮੀਰ ਮੁੰਡਿਆਂ ਦੇ ਸ਼ੁਗਲ ਹੁੰਦੇ ਨੇ।
ਵੇ ਤੇਰਾ ਵੱਸ ਚੱਲੇ, ਤੂੰ ਤਾਂ ਆਪਦੀ ਭੈਣ ਵੇਚ ਕੇ ਕੋਠੇ ਤੇ ਬਿਠਾ ਦੇਵੇਂ ਬੇਸ਼ਰਮਾ।
Don't be rubbish, Mom. Be practical. ਮੈਂ ਤਾਂ ਤੁਹਾਨੂੰ ਵੀ ਕਹਿਣਾ ਕਿ ਆਪਦੇ ਬੌਸ ਨੂੰ ਖੁਸ਼ ਰੱਖਿਆ ਕਰੋ। ਕੀ ਘਸਦਾ ਤੁਹਾਡਾ ਇਹਦੇ ਵਿੱਚ? ਨਾਲੇ ਤੁਸੀਂ ਖੁਸ਼, ਨਾਲੇ ਅਸੀਂ ਖੁਸ਼, ਨਾਲੇ ਚਾਰ ਪੈਸੇ ਬਣਨਗੇ।
ਅਨਿਲ, ਦਿਖਾ ਕੀ ਹੈ ਇਹ 'ਚ? ਦਿਖਾ, ਮੈਂ ਤੈਨੂੰ ਕਿਹਾ।
ਕੁਛ ਨਹੀਂ ਮਮ, ਇਹ ਕੁਛ ਨਹੀਂ ਨਾ ਮਮ।
ਦਿਖਾ ਮੈਨੂੰ।
ਮਮ, ਇਹ ਤਾਂ ਮੇਰੇ ਦੋਸਤ ਦੀ ਅਮਾਨਤ ਹੈ ਮਮ।
ਦਿਖਾ, ਕਿਹੜੀ ਦਿਖਾ, ਮੈਂ ਤੈਨੂੰ ਕਹੀ ਨਹੀਂ ਛੱਡ ਦਿਖਾ।
ਛੱਡ ਦੇ ਮਮ ਮੈਨੂੰ, ਪਲੀਜ਼ ਮਮ। ਛੱਡ ਦੇ। ਛੱਡ ਦੇ, ਨਹੀਂ ਤਾਂ ਤੇਰਾ ਸਿਰ ਪਾੜ ਦੂੰ।
ਬੜੀ ਛੇਤੀ ਤੂੰ ਸਾਨੂੰ ਤੋਂ ਤੈਨੂੰ ਤੇ ਆ ਗਿਆ। ਨਹੀਂ ਛੱਡਦੀ, ਕੀ ਕਰ ਲੇਗਾ ਤੂੰ?
ਨਹੀਂ ਛੱਡਦੀ।
ਨਹੀਂ ਛੱਡਦੀ। ਨਹੀਂ ਛੱਡਦੀ।
ਪ੍ਰੋਬਲਮ।
ਹੈਲੋ, ਹਾਂ ਬਾਈ ਰੋਮੀ, ਕੀ ਹਾਲ ਬਾਈ? ਮੈਂ ਵਧੀਆ ਬਾਈ। ਹਾਂ ਹਾਂ ਬਾਈ, ਕੁਛ ਨਹੀਂ ਬਾਈ, ਉਹ ਬਸ ਗਾਣੇ ਸੁਣਦਾ ਪਿਆ ਸੀ ਕਿ ਚੌਥਾ ਪੈਗ ਲਾ ਕੇ ਤੇਰੀ ਮਾਂ। ਸੌਰੀ ਬਾਈ, ਸੌਰੀ, ਮੈਂ ਤਾਂ ਬਾਂਹ ਫੜਨੀ ਸੀ ਬਾਈ। ਹਾਂ ਬਾਈ, ਕੰਮ ਬਾਈ, ਇੱਕ ਕੰਮ ਸੀਗਾ। ਹਾਂ, ਸਮਾਨ ਚਾਹੀਦਾ ਸੀਗਾ ਬਾਈ। ਪੈਸੇ ਬਾਈ ਕੱਲ੍ਹ ਨੂੰ ਲੈ ਲਈਂ ਬਾਈ। ਹਾਂ, ਮੈਂ ਕਿਹੜਾ ਕਿਤੇ ਭੱਜਿਆ ਚੱਲਿਆ। ਹਾਂ ਹਾਂ, ਠੀਕ ਹੈ ਬਾਈ। ਹਾਂ ਬਾਈ, ਸੱਚ, ਤੇ ਤੈਨੂੰ ਉਹ ਰਾਤ ਵਾਲੀ ਮਸ਼ਹੂਰੀ ਯਾਦ ਆ ਬਾਈ? ਉਹੀ ਬਾਈ, ਜਿਹੜੀ ਉਹ ਧੋਬਣ ਵਾਲੀ। ਹਾਂ ਬਾਈ, ਜਦੋਂ ਉਹ ਟੀਵੀ ਤੇ ਆਉਂਦੀ ਆ ਨਾ ਬਾਈ, ਸੱਚੀ ਬਾਈ ਨਜ਼ਾਰਾ ਹੀ ਆ ਜਾਂਦਾ ਬਾਈ। ਬਾਈ, ਜਦੋਂ ਮੈਂ ਉਹਨੂੰ ਦੇਖਦਾ ਨਾ ਬਾਈ, ਤੇ ਬਾਈ ਟੀਕੇ ਵੱਲ ਮੇਰੀ ਬਾਂਹ ਮੱਲੋ ਮੱਲ ਜਾਂਦੀ ਆ। ਟੀਕਾ ਅੰਦਰ, ਧੋਬਣ ਬਾਹਰ। लाओ, आपके कपड़े मैं धो देती हूँ। ਬਾਈ, ਬਾਈ, ਨਜ਼ਾਰਾ ਆ ਜਾਂਦਾ ਬਾਈ। ਮਮ!
ਹਾਂ ਅਨਿਲ।
ਮਮ!
ਹਾਂ ਅਨਿਲ, ਬੋਲ।
ਮਮ!
ਪੁੱਤ, ਕੀ ਹੋਇਆ ਤੈਨੂੰ?
ਮਮ, ਮੇਰੀ ਜਾਨ ਨਿਕਲੀ ਜਾਂਦੀ ਆ, ਮਮ।
ਅਨਿਲ!
ਮਮ!
ਕੀ ਹੋਇਆ ਪੁੱਤ?
ਮਮ!
ਮੈਂ ਪਾਣੀ ਲੈ ਕੇ ਆਉਂਦੀ।
ਪਾਣੀ ਨਹੀਂ, ਮਮ।
ਹਾਂ ਅਨਿਲ।
ਮਮ।
ਬੋਲ ਪੁੱਤ।
ਮਮ, ਮਮ, ਮੇਰੇ ਟੀਕਾ ਲਾ ਦੇ, ਮਮ।
ਨਹੀਂ ਪੁੱਤ, ਕੀ ਹੋਇਆ ਅਨਿਲ?
ਪਲੀਜ਼, ਮਮ।
ਅਨਿਲ, ਨਹੀਂ, ਮੈਂ ਤੈਨੂੰ ਟੀਕਾ ਨਹੀਂ ਲਾ ਸਕਦੀ, ਅਨਿਲ।
ਮੇਰੀ ਜਾਨ ਨਿਕਲ ਜਾਣੀ ਆ, ਮਮ। ਪਲੀਜ਼, ਮਮ।
ਮੈਂ ਤੈਨੂੰ ਪਾਣੀ ਅਨਿਲ, ਮੈਂ ਨਹੀਂ ਲਾ ਸਕਦੀ।
ਲਾ ਦੇ ਟੀਕਾ। ਮਮ,
ਅਨਿਲ ਪੁੱਤ, ਮੈਂ ਟੀਕਾ ਨਹੀਂ ਲਾ ਸਕਦੀ।
Please, mum. Please, mum.
Anil. ਠੀਕ ਆ ਅਨਿਲ, ਅਨਿਲ, ਪੁੱਤ ਠੀਕ ਆ? ਅਨਿਲ, ਠੀਕ ਆ? ਠੀਕ ਆ ਮੇਰਾ ਪੁੱਤ? ਤੂੰ ਕਦ ਤੱਕ ਜੀਏਗਾ ਪੁੱਤ?
ਮਮ, ਤੁਸੀਂ ਬਸ ਮੇਰੇ ਟੀਕਿਆਂ ਦਾ ਖਿਆਲ ਰੱਖਿਓ, ਫੇਰ ਨਹੀਂ ਮਰਦਾ ਮੈਂ।
ਅਨਿਲ, ਜਦੋਂ ਮੈਂ ਕੰਮ ਤੇ ਚਲ ਜਾਂਦੀ ਆ ਤਾਂ ਮਗਰੋਂ ਕੌਣ ਲਾਉਂਦਾ ਹੈ ਤੇਰਾ ਟੀਕਾ?
ਓਹ ਮਮ, ਉਹ ਤਰੀਖਾ ਹੈ ਨਾ ਮਮ, ਹਾਂ।
ਤਰੀਖਾ? ਕੌਣ ਤਰੀਖਾ?
ਓ ਮਮ, ਤੁਸੀਂ ਨਹੀਂ ਜਾਣਦੇ ਉਹਨੂੰ। ਉਹ ਨਾ ਉਹ ਨਹਿਰਾਂ ਤੋਂ ਪਾਰ ਰਹਿੰਦੀ ਆ ਮਮ। ਬੜੀ ਚੰਗੀ ਕੁੜੀ ਆ ਮਮ। ਮੇਰੇ ਤੋਂ 500 ਰੁਪਿਆ ਲੈਂਦੀ ਐ, ਨਾਲੇ ਮੇਰੇ ਵਾਲਾਂ 'ਚ ਹੱਥ ਮਾਰਦੀ ਐ, ਨਾਲੇ ਮੇਰੇ ਨਾਲ।
ਬਸ ਕਰ ਜਾ ਬੇਸ਼ਰਮਾ, ਬਸ ਕਰ ਜਾ। ਤੈਨੂੰ ਇੰਨਾ ਵੀ ਭੁੱਲ ਗਏ ਕਿ ਆਪਦੀ ਮਾਂ ਨਾਲ ਗੱਲ ਕਰਦੇ ਕਿੰਨਾ ਕੁ ਸੰਜਮ ਰੱਖਣ ਦੀ ਲੋੜ ਹੈ। ਬੁੱਧੀ ਭ੍ਰਿਸ਼ਟ ਹੋ ਗਈ ਤੇਰੀ।
ਹਾਂ ਮਮ, ਐਵੇਂ ਇੱਥੇ ਖੜ ਕੇ ਮੈਨੂੰ ਆ ਭਾਸ਼ਣ ਜਿਹਾ ਨਾ ਦੇਈ ਜਾਓ। ਹੁਣ ਮੈਂ ਕੋਈ ਜਵਾਕ ਨਹੀਂ ਰਹਿ ਗਿਆ। ਜਾਓ ਆਪਦਾ ਕੰਮ ਕਰੋ। ਮਮ, ਨਾਲੇ ਮੈਨੂੰ ਨਾ ਇੱਕ ਕੋਕ ਦੀ ਬੋਤਲ ਲਿਆ ਦਿਓ।
ਹਾਂ। ਨਹੀਂ ਲਿਆ ਕੇ ਦਿੰਦੀ, ਆਪੇ ਲੈ ਜਾ ਕੇ। ਮੈਂ ਨੀ ਤੇਰੇ ਨਸ਼ੇ ਪੂਰੇ ਕਰ ਸਕਦੀ, ਨਹੀਂ ਲਿਆ ਕੇ ਦਿੰਦੀ।
ਮੈਂ ਗਲੀ 'ਚ ਖੜ ਕੇ ਪਿੱਟਾਂਗਾ ਵੀ ਮੇਰੀ ਮਾਂ ਮੈਨੂੰ ਮਾਰਨਾ ਚਾਹੁੰਦੀ ਐ। ਮੈਂ ਘਰ ਦਾ ਮਾਲਕ ਆਂ, ਅੱਗ ਲਾ ਕੇ ਫੂਕ ਦੂੰ ਸਾਰਾ ਕੁਝ।
ਬੇਸ਼ਰਮਾ, ਜਦੋਂ ਮੈਂ ਬਾਥਰੂਮ 'ਚ ਨਹਾਉਣ ਜਾਂਦੀ ਆ ਤਾਂ ਤੂੰ ਬਾਥਰੂਮ ਦੀ ਮੋਰੀ ਸਾੜੀਆਂ ਜੀਬਾਂ ਦਾ ਢੱਗ ਵੇਖਦਾ ਹੈ। ਕਿਉਂ ਨਹੀਂ ਸ਼ਰਮ ਆਉਂਦੀ ਬੇਸ਼ਰਮਾ? ਮੈਂ ਤੇਰੀ ਮਾਂ ਆ। ਅਨਿਲ, ਤੈਨੂੰ ਨਸ਼ੇ ਦੀ ਆਦਤ। ਅਨਿਲ, ਅਨਿਲ, ਪੁੱਤ, ਤੈਨੂੰ ਕੀ ਹੋ ਗਿਆ? ਅਨਿਲ, ਅਨਿਲ, ਉੱਠ ਜਾ ਪੁੱਤ, ਮੇਰਾ ਤੂੰ ਹੀ ਸਹਾਰਾ ਪੁੱਤ। ਠੀਕ ਆ, ਠੀਕ ਆ ਪੁੱਤ, ਠੀਕ ਆ ਮੇਰਾ ਪੁੱਤ। ਤੂੰ ਐ ਕਾਹਤੋਂ ਵੇਖਦਾ ਪਿਆ ਪੁੱਤ? ਅਨਿਲ, ਹੋਸ਼। ਤਰੀਖਾ? ਕੌਣ, ਕੌਣ, ਕੌਣ ਤਰੀਖਾ? ਅਨਿਲ, ਮੈਂ ਤੇਰੀ ਮਾਂ ਆ ਪੁੱਤ।
ਤ੍ਰਿਖਾ,
ਨਹੀਂ, ਮੈਂ ਤੇਰੀ ਮਾਂ ਆ ਪੁੱਤ।
ਤੂੰ ਆ ਗਈ ਤ੍ਰਿਖਾ?
ਮੈਂ ਤੇਰੀ ਮਾਂ ਆ ਪੁੱਤ।
ਤ੍ਰਿਖਾ, ਤੂੰ ਆ ਗਈ ਤ੍ਰਿਖਾ?
ਅਨਿਲ, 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 ਮੈਂ ਤੇਰੀ ਮਾਂ ਆ ਪੁੱਤ, ਮੈਂ ਤੇਰੀ ਮਾਂ ਆ ਅਨਿਲ।
ਤ੍ਰਿਖਾ, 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 ਮੇਰੇ ਟੀਕਾ ਲਾ ਦੇ ਤ੍ਰਿਖਾ।
ਅਨਿਲ,
ਨਹੀਂ ਤਰੀਕਾ, ਮੇਰੀ ਜਾਨ ਨਿਕਲੀ ਜਾਂਦੀ ਆ। ਲਾ ਦੇ, ਉਹ ਲਾ ਦੇ ਟੀਕਾ ਤਰੀਕਾ, ਮੇਰੀ ਜਾਨ ਨਿਕਲੀ ਜਾਂਦੀ ਆ।
ਕੇ ਪੜਿਓ ਅੰਨ੍ਹੀ ਗਲੀ ਦੇ ਮੋੜ ਤੇ। ਮਰ ਗਿਆ ਮੁੰਡਾ, ਗੱਲ ਇੱਥੇ ਖਤਮ ਨਹੀਂ ਹੋਈ। ਇਦੂੰ ਗੱਲ
ਪੈਣਾ।